ਸਾਨੂੰ ਐਸਜੀਪੀਸੀ ਅਥਾਰਟिटीज ਵੱਲੋਂ ਇੱਕ ਬਲੈਂਡ ਦਿੱਤੀ ਗਈ ਸੀ ਕਿ ਉਹਨਾਂ ਨੂੰ ਇੱਕ ਥ੍ਰੈਟ ਮੇਲ ਆਈ ਹੈ ਇਹ ਸਬਲਾਸਤੀ ਕਰਨ ਕੀਤੀ ਗਈ ਹੈ ਗੋਲਡਨ ਟੈਂਪਲ ਪ੍ਰੈਮਿਸਸ ਦੇ ਆਸ-ਪਾਸ ਏਰੀਏ 'ਚ ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਸੀ ਐਫਆਈਆਰ ਦਰਜ ਕਰਕੇ ਔਰ ਉਹਦੇ ਤੇ ਇਨਵੈਸਟੀਗੇਟ ਕੀਤੀ ਹੈ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ ਇਸ ਸਬਸਟ੍ਰੇਟ ਸਾਈਬਰ ਕ੍ਰਾਈਮ ਤੇ ਹੋਰ ਏਜੰਸੀਜ਼ ਨੂੰ ਵੀ ਅਸੀਂ ਨਾਲ ਰਿਕੁਐਸਟ ਕੀਤੀ ਹੈ ਉਹ ਵੀ ਸਾਡੀ ਹੈਲਪ ਕਰ ਰਹੇ ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਇਹ ਕੇਸ ਅਸੀਂ ਟ੍ਰੇਸ ਕਰ ਲਾਂਗੇ सिक्योरिटी इमीजिएटली बीफअप की गई है उस एरिए होम डिस्पोजल स्कॉड से एंटीसैप्टा टीम साडी वर्क कर रही है और सीनियर अफसर डिप्यूट किए गए हैं फॉर इंश्योरिंग फुल प्रूफ सिक्योरिटी और मैं तो मीडिया के माध्यम राही सारे पब्लिक को कहना चाहता कि पैनिक वाली कोई गल नहीं है जो मेल के कंटेंट्स तो यह गल इंडीकेट हो रही है कि किसी शरारती अंसर वालों की गई है और ये ज़्यादातर साउथ इंडिया दीज़ा बारे या हैपनिंग्स बारे इंसिडेंट्स बारे ज्यादा गल कर रहे उस जिक्र ये गोल्डन टैंपल थ्रेट बारे भी है सो मैं अभी ये कहना चाहना मैं कि पंजाब पुलिस और अमृतसर कमिश्नर पुलिस पूरी तरह सतर्क है और भी इनश्योर करा कि फुल प्रूफ सिक्योरिटी रहे कोई घुराने की जोड़ नहीं है और बहुत जल्दी असं करेक करा अस डी पीसी अथॉरिटीज वालों एक कंप्लेट दी गई थी कि उन्होंने एक थ्रैट मेल आई है ਇਸ ਬਲਾਸਟਿਕਲ ਕੀਤੀ ਗਈ ਹੈ ਗੋਲਡਨ ਟੈਂਪਲ ਪ੍ਰੈਮਿਸਸ ਦੇ ਆਸ-ਪਾਸ ਏਰੀਏਟ ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਸੀ ਐਫ ਆਈ ਆਰ ਦੱਚ ਕਰਕੇ ਔਰ ਉਹਦੇ ਤੇ ਇਨਵੈਸਟੀਗੇਟ ਕੀਤੀ ਹੈ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ ਇਸ ਸਟੇਟ ਸਾਈਬਰ ਕ੍ਰਾਈਮ ਤੇ ਹੋਰ ਏਜੰਸੀਸ ਨੂੰ ਵੀ ਅਸੀਂ ਨਾਲ ਰਿਕੁਐਸਟ ਕੀਤੀ ਹੈ ਉਹ ਵੀ ਸਾਡੀ ਹੈਲਪ ਕਰ ਰਹੇ ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਇਹ ਕੇਸ ਅਸੀਂ ਟ੍ਰੇਸ ਕਰ ਲਾਂਗੇ ਸਿਕਿਉਰਿਟੀ ਇਮੀਡੀਏਟਲੀ ਪੀਫਅਪ ਕੀਤੀ ਗਈ ਹੈ ਉਸ ਏਰੀਏਟ होम डिस्पोजल स्कॉडस एंटी एंटीसैप्टा टीम साढ़िया वर्क कर रही है और सीनियर अफसर डिप्यूट किए गए हैं फॉर इंश्योरिंग फुल प्रूफ सिक्योरिटी और मैं तो आ, मीडिया के माध्यम राही सारे पब्लिक को कहना चाहना कि पैनिक वाली कोई गल नहीं है जो मेल के कंटेंट्स तो यह गल इंडट हो रही है कि किसी शरारती अंसर वालों की गई है और ये ज़्यादातर साउथ इंडिया दीजा दी बारे या हैपनिंग्स बारे इंसीडेंट्स बारे ज्यादा गल कर रहे हैं ਉਸ ਇੱਕ ਜ਼ਿਕਰ ਇਹ 골ਡਨ ਟੈਂਪਲ ਦੀ ਥ੍ਰੈਟ ਬਾਰੇ ਵੀ ਹੈ ਸੋ ਮੈਂ ਅਸੀਂ ਇਹ ਕਹਿਣਾ ਚਾਹੁੰਦਾ ਮੈਂ ਕਿ ਅਸੀਂ ਪੰਜਾਬ ਪੁਲਿਸ ਔਰ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਪੂਰੀ ਤਰ੍ਹਾਂ ਸਤਾਰਕ ਹੈ ਔਰ ਵੀ ਅਨਸ਼ੋਰ ਕਰਾਂਗੇ ਕਿ ਫੂਲ ਪ੍ਰੂਫ ਸਕਿਉਰਟੀ ਰਵੇ ਕਿਸੇ ਨੂੰ ਕੋਈ ਤੁਰਾਂ ਦੀ ਲੋੜ ਨਹੀਂ ਹੈ ਔਰ ਬਹੁਤ ਜਲਦੀ ਅਸੀਂ ਇਹਨੂੰ ਕ੍ਰੈਕ ਕਰਾਂ ਅੱਜ ਸਾਨੂੰ ਐਸਜੀਪੀਸੀ ਅਥਾਰਟिटीज ਵੱਲੋਂ ਇੱਕ ਬਲੈਂਡ ਦਿੱਤੀ ਗਈ ਸੀ ਕਿ ਉਹਨਾਂ ਨੂੰ ਇੱਕ ਥ੍ਰੈਟ ਮੇਲ ਆਈ ਹੈ ਜਿਸ ਬਲਾਸਟਿਕਲ ਕੀਤੀ ਗਈ ਹੈ 골ਡਨ ਟੈਂਪਲ ਪ੍ਰੈਮਿਸਸ ਉਦੇ ਆਸਪਾਸ ਏਰੀਏ ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਸੀ ਐਫਆਈਆਰ ਦਰਜ ਕਰਕੇ ਔਰ ਉਹਦੇ ਤੇ ਇਨਵੈਸਟੀਗੇਟ ਕੀਤੀ ਹੈ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ ਇਸ ਸਬਸਟ੍ਰੇਟ ਸਾਈਬਰ ਕ੍ਰਾਈਮ ਤੇ ਹੋਰ ਏਜੰਸੀਸ ਨੂੰ ਵੀ ਅਸੀਂ ਨਾਲ ਰਿਕੁਐਸਟ ਕੀਤੀ ਹੈ ਉਹ ਵੀ ਸਾਡੀ ਹੈਲਪ ਕਰ ਰਹੇ ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਇਹ ਕੇਸ ਅਸੀਂ ਟ੍ਰੇਸ ਕਰ ਲਾਂਗੇ ਸਿਕਿਉਰਿਟੀ ਇਮੀਡੀਏਟਲੀ ਪੀਫਪ ਕੀਤੀ ਗਈ ਹੈ ਉਸ ਏਰੀਏ ਚ ਫੋਰਮ ਡਿਸਪੋਜ਼ਲ ਸਕਵਾਡਸ ਤੇ ਐਂਟੀ ਸਬਟਰਾ ਟੀਮਸ ਸਾਡੀ ਵਰਕ ਕਰ ਰਹੀਆਂ ਔਰ ਸੀਨੀਅਰ ਆਫਸਰਸ ਡਿਪਲੋਏਟ ਕੀਤੇ ਗਏ ਹੈ फॉर इंश्योरिंग फुल प्रूफ सिक्योरिटी और मैं मीडिया के माध्यम राही सारे पब्लिक को कहना चाहना कि पैनिक वाली कोई गल नहीं है जो मेल के कंटेंट्स तो यह गल इंडिककेट हो रही है कि किसी शरारती अंसर वालों की गई है और ये ज़्यादातर साउथ इंडिया दीजा दी बारे या हैपनिंग्स बारे इंसीडेंट्स बारे ज्यादा गल कर रहे हैं उस जिक्र ये गोल्डन टैंपल थरट बारे भी है ਸੋ ਮੈਂ ਅਸੀਂ ਇਹ ਕਹਿਣਾ ਚਾਹੁੰਦਾ ਮੈਂ ਕਿ ਅਸੀਂ ਪੰਜਾਬ ਪੁਲਿਸ ਔਰ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਪੂਰੀ ਤਰ੍ਹਾਂ ਸਤਾਰਕ ਹੈ ਔਰ ਵੀ ਅਨਸ਼ੋਰ ਕਰਾਂਗੇ ਕਿ ਫੂਲ ਪ੍ਰੂਫ ਸਕਿਉਰਟੀ ਰਹੇ ਕਿਸੇ ਨੂੰ ਕੋਈ ਤੁਰਾਨ ਦੀ ਲੋੜ ਨਹੀਂ ਹੈ ਔਰ ਬਹੁਤ ਜਲਦੀ ਅਸੀਂ ਇਹਨੂੰ ਕ੍ਰੈਕ ਕਰਾਂਗੇ